ਪੱਚੀ ਜੁਲਾਈ ਦਿਨ ਸ਼ੁੱਕਰਵਾਰ ਸਵੇਰ ਦੇ ਬਾਬਾ ਸੁਖਾਨੰਦ ਬਾਬਾ ਮੱਠ ਜੀ ਦੇ ਦਰਸ਼ਨ। ਤੁਹਾਨੂੰ ਅਸੀਂ ਸਮਾਧੀ ਸਥਲ ਬਾਬਾ ਮੱਠ ਦਾ ਵਿਊ ਦਿਖਾ ਰਹੇ ਹਾਂ। ਤੁਹਾਨੂੰ ਸਮਾਧੀ ਸਥਲ ਦੇ ਵੀ ਦਰਸ਼ਨ ਕਰਵਾ ਰਹੇ ਹਾਂ। ਜੈ ਬਾਬਾ ਸੁਖਾਨੰਦ ਜੀ, ਬਾਬਾ ਮੱਠ ਜੀ। ਇਹਨਾਂ ਦੇ ਨਾਲ ਹੀ ਪਵਨ ਪੁੱਤਰ ਵੀਰ ਹਨੂਮਾਨ ਜੀ ਦੇ ਦਰਸ਼ਨ ਕਰੋ। ਇਸ ਦਰਬਾਰ ਤੋਂ ਸੱਚੇ ਮਨ ਨਾਲ ਜੋ ਵੀ ਕੁਝ ਮੰਗੋਗੇ, ਬਾਬਾ ਜੀ ਤੁਹਾਡੀ ਹਰ ਅਰਦਾਸ ਬੇਨਤੀ ਨੂੰ ਪੂਰਾ ਕਰਨਗੇ। ਬਾਬਾ ਜੀ ਦੇ ਦਰਬਾਰ ਤੇ ਆ ਕੇ ਮਨ ਨੂੰ ਬੜੀ ਸ਼ਾਂਤੀ ਅਤੇ ਸਕੂਨ ਮਿਲਦਾ ਹੈ। ਤੁਸੀਂ ਵੀ ਬਾਬਾ ਮੱਠ ਜੀ ਦੇ ਦਰਸ਼ਨ ਕਰੋ ਅਤੇ ਇੱਕ ਵਾਰ ਜ਼ਰੂਰ ਬਾਬਾ ਮੱਠ ਜੀ ਦੇ ਦਰਬਾਰ ਤੇ ਆਓ। ਜੈ ਬਾਬਾ ਮੱਠ। ਤੁਹਾਡਾ ਆਪਣਾ ਵਿਜੇ ਸ਼ਰਮਾ।